ਸਾਈਲੇਜ ਬਣਾਉਣ ਲਈ ਸਾਨੂੰ ਤਿੰਨ ਚੀਜ਼ਾਂ ਦੀ ਲੋੜ ਹੁੰਦੀ ਹੈ। ਸਭ ਤੋਂ ਪਹਿਲਾਂ ਹੈ ਅਚਾਰ ਲਈ ਟੋਇਆ, ਕੱਚਾ ਜਾਂ ਪੱਕਾ, ਪੱਠੇ ਕੁਤਰਨ ਵਾਲੀ ਮਸ਼ੀਨ ਤੇ ਢੱਕਣ ਲਈ ਤਰਪਾਲ। ਸਾਈਲੋ ਪਿਟ ਕਿਹੋ ਜਿਹਾ ਹੋਵੇ, ਇਹ ਨਿਰਭਰ ਕਰਦਾ ਹੈ ਸਾਡੇ ਕੰਮ ਦੇ ਆਕਾਰ ਤੇ ਸਾਧਨ ਸਮਰੱਥਾ ਤੇ। ਇਸ ਨੂੰ ਕੱਚਾ ਵੀ ਬਣਾਇਆ ਜਾ ਸਕਦਾ ਹੈ ਤੇ ਪੱਕਾ ਵੀ। ਜੇਕਰ ਸਾਡਾ ਸਾਈਲੋ ਪਿਟ ਕੱਚਾ ਹੈ ਤਾਂ ਸਾਨੂੰ ਸਾਈਡਾਂ ਤੇ ਪੋਲੀਥੀਨ ਸ਼ੀਟ ਲਗਾਉਣ ਦੀ ਲੋੜ ਹੋਵੇਗੀ। ਸਾਈਲੋ ਪਿਟ ਲਈ ਸਾਨੂੰ ਅਜਿਹੀ ਜਗ੍ਹਾ ਦੀ ਚੋਣ ਕਰਨੀ ਚਾਹੀਦੀ ਹੈ ਜੋ ਆਮ ਜਗ੍ਹਾ ਤੋਂ ਉੱਚੀ ਹੋਵੇ ਤੇ ਧਰਤੀ ਹੇਠਲਾ ਤੇ ਆਸ-ਪਾਸ ਦਾ ਪਾਣੀ ਇਸ ਨੂੰ ਪ੍ਰਭਾਵਿਤ ਨਾ ਕਰਦਾ ਹੋਵੇ। ਅੱਜ ਕੱਲ੍ਹ ਡੇਅਰੀ ਫਾਰਮਰ ਜ਼ਮੀਨ ਉੱਪਰ ਸਾਈਲੋ ਬਣਾਉਣ ਲੱਗੇ ਹਨ, ਜੋ ਤਕਨੀਕੀ ਤੌਰ ਤੇ ਫਾਇਦੇਮੰਦ ਹਨ। ਸਾਈਲੋ ਪਿਟ ਕਿਸ ਸਾਈਜ਼ ਦਾ ਹੋਵੇ, ਇਸ ਦਾ ਅਨੁਮਾਨ ਤੁਸੀਂ ਇਸ ਤਰ੍ਹਾਂ ਲਗਾ ਸਕਦੇ ਹੋ। ਜੇਕਰ ਤੁਸੀਂ ਸੌ ਕੁਇੰਟਲ ਪੱਠੇ ਦਾ ਅਚਾਰ ਬਣਾਉਣਾ ਹੋਵੇ ਤੇ ਤੁਹਾਨੂੰ ਤਿੰਨ ਫੁੱਟ ਡੂੰਘਾ, ਪੰਜ ਫੁੱਟ ਚੌੜਾ ਤੇ ਵੀਹ ਫੁੱਟ ਲੰਬਾ ਟੋਇਆ ਪੁੱਟਣਾ ਪਵੇਗਾ। ਇਸ ਨੂੰ ਇਸ ਢੰਗ ਨਾਲ ਵੀ ਵੇਖਿਆ ਜਾ ਸਕਦਾ ਹੈ ਕਿ ਇੱਕ ਕਿਊਬਿਕ ਮੀਟਰ ਭਾਵ ਇੱਕ ਘਨ ਮੀਟਰ ਵਿੱਚ ਪੰਜ ਤੋਂ ਛੇ ਕੁਇੰਟਲ ਪੱਠੇ ਆ ਜਾਂਦੇ ਹਨ। ਹੁਣ ਗੱਲ ਕਰਦੇ ਹਾਂ ਸਾਈਲੇਜ ਬਣਾਉਣ ਦੇ ਤਰੀਕੇ ਬਾਰੇ। ਸਾਈਲੋ ਪਿਟ ਨੂੰ ਤਿਆਰ ਕਰੋ। ਜੇਕਰ ਟੋਇਆ ਕੱਚਾ ਹੈ ਤਾਂ ਇਸ ਦੀਆਂ ਸਾਈਡਾਂ ਤੇ ਪੋਲੀਥੀਨ ਸ਼ੀਟ ਲਗਾ ਦੇਵੋ। ਸਾਈਲੋ ਪਿਟ ਦੇ ਥੱਲੇ ਨੂੰ ਕੱਚਾ ਰੱਖੋ। ਪੱਠਿਆਂ ਦਾ ਪੰਜ ਤੋਂ ਅੱਠ ਸੈਂਟੀਮੀਟਰ ਕੁਤਰਾ ਟੋਏ ਵਿੱਚ ਭਰੋ। ਹਰ ਇੱਕ ਡੇਢ ਫੁੱਟ ਦੀ ਤਹਿ ਨੂੰ ਪੈਰਾਂ ਨਾਲ ਚੰਗੀ ਤਰ੍ਹਾਂ ਲਤਾੜ ਦੇਵੋ।
ਕੋਸ਼ਿਸ਼ ਕਰੋ ਵੱਧ ਤੋਂ ਵੱਧ ਹਵਾ ਚਾਰੇ ਵਿੱਚੋਂ ਨਿਕਲ ਜਾਵੇ। ਜਿੰਨਾ ਚੰਗੀ ਤਰ੍ਹਾਂ ਅਸੀਂ ਇਸ ਨੂੰ ਦਬਾ ਸਕਾਂਗੇ, ਓਨਾ ਹੀ ਚੰਗਾ ਸਾਈਲੇਜ ਤਿਆਰ ਹੋਵੇਗਾ। ਜੇਕਰ ਸਾਈਲੋ ਪਿਟ ਦਾ ਆਕਾਰ ਵੱਡਾ ਹੈ ਤਾਂ ਲਤਾੜਾ ਟਰੈਕਟਰ ਨਾਲ ਕਰੋ। ਇਸ ਤਰ੍ਹਾਂ ਇਸ ਨੂੰ ਭਰਦੇ ਭਰਦੇ ਜ਼ਮੀਨ ਤੋਂ ਡੇਢ ਮੀਟਰ ਤੱਕ ਉੱਚਾ ਲੈ ਜਾਵੋ। ਉੱਪਰਲੀ ਤਹਿ ਨੂੰ ਢਲਾਣਦਾਰ ਬਰਾਬਰ ਕਰੋ ਤੇ ਪੋਲੀਥੀਨ ਦੀ ਸ਼ੀਟ ਨਾਲ ਢੱਕ ਕੇ ਸਾਈਡਾਂ ਨੂੰ ਮਿੱਟੀ ਨਾਲ ਲਿਪ ਦੇਵੋ।